ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ, ਜ਼ਿਮੀਂਦਾਰ ਭਰਾ, ਘਰ ਦੀ ਵੈੜ ਆ। ਪਸ਼ੂ ਵੱਧ ਹੋਣ ਕਾਰਨ ਬਾਈ ਸੇਲ ਕਰ ਰਿਹਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ।
ਬੋਲੂ ਦੀ
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਮੇਰਾ ਦਰਸ਼ਨ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਠੀਕ ਆ ਵੀਰੇ। ਹਾਂ, ਵੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ?
ਇਹ ਵੈੜ ਜੀ ਆਪਾਂ ਪਰ ਪਹਿਲੇ ਸੂਏ ਤੋਂ ਹੀ ਆ, ਘਰ ਦੀ ਵੈੜ ਆਪਣੀ।
ਠੀਕ ਆ। ਪਿਛਲੇ ਸੂਏ ਦੁੱਧ?
ਪਿਛਲੇ ਸੂਏ ਨੇ ਜੀ 22-30 ਲੀਟਰ ਦੁੱਧ ਦਿੱਤਾ।
ਠੀਕ ਆ। ਹੁਣ ਕਿੰਨੇ ਦਿਨ ਬਾਕੀ ਹੈ ਜੀ?
ਹੁਣ ਬਸ ਆਹ ਜੀ 4 ਕੁ ਦਿਨ ਰਹਿ ਗਏ, ਮੰਨ ਲਾ ਤੂੰ ਪਸ਼ੂ 2 ਦਿਨ ਵੱਧ ਵੀ ਲੈ ਸਕਦਾ, ਘੱਟ ਵੀ ਲੈ ਸਕਦਾ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ ਲੇਵਾ। ਬਾਕੀ ਤੁਹਾਨੂੰ ਤੋਰੇ ਤਾਰੇ ਦਿਖਾਵਾਂ, ਗੁਲਾਬੀ ਥਣ ਲੱਗਿਆ ਵਾ। ਫੇਸ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਘਰੇਲੂ ਵੈੜ ਆ। ਰੇਟ ਭਰਾ ਜਾਇਜ਼ ਆ ਇਹਦਾ?
ਰੇਟ ਜੀ ਜਾਇਜ਼ ਜਮਾ ਲੈਣ ਦੇਣ 75,000।
75,000। ਤੇ ਤੋਰ ਦੋ ਭਰਾ। ਲਓ ਜੀ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਤੋਰੇ ਤਾਰੇ ਦੀ ਵੀਡੀਓ ਦਿਖਾਉਣੇ ਆ ਚੰਗੀ ਤਰ੍ਹਾਂ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਚੰਗਾ ਕੱਦ ਵੱਡਾ, ਕੰਨ ਕੁੰਨ ਛੋਟਾ, ਫੇਸ ਛੋਟਾ। ਲਓ ਜੀ, ਚੰਗੀ ਪਲੀ ਪਲੂਸੀ ਭਰਾ। ਲਓ ਜੀ, ਰੋਕ ਲਓ ਬਾਈ ਇੱਥੇ ਮਾੜਾ ਜਿਹਾ, ਮੈਂ ਲੇਵਾ ਦਿਖਾ ਦਾਂ ਮਗਰੋਂ ਸਮਾਰ ਕੇ। ਲਓ ਜੀ, ਤੁਹਾਨੂੰ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਭਰਾ, ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮਾਂ ਵਾਲੇ ਦੀ। ਲਓ ਜੀ, ਲਓ ਜੀ, ਲੈ ਚਲੋ ਭਰਾ। ਲਓ ਜੀ, ਚੰਗਾ ਕੱਦ ਵੱਡਾ ਕਰਮਾਂ ਵਾਲੀ ਦਾ, ਫੇਸ ਬਿਊਟੀ।
ਆ ਜਾ ਪੀਲਾ ਪੀਲਾ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਢਿੱਲਵਾਂ। ਕੋਠੇ ਕਿਹੜੇ ਬਾਈ ਦੇ ਬਾਈ ਇਹ?
ਕੋਠੇ ਬਾਦੀਆਂ ਜੀ।
ਕੋਠੇ ਬਾਦੀਆਂ ਦੇ। ਲਓ ਜੀ, ਕੋਠੇ ਬਾਦੀਆਂ ਦੇ।
ਤੇ ਆਪਣਾ ਨੰਬਰ ਨਹੀਂ ਬੋਲਿਆ।
ਠੀਕ ਹੈ ਜੀ। ਨੰਬਰ ਵੀਰੇ ਸਕਰੀਨ ਤੇ ਲਾਉਣੇ ਹੁੰਦੇ ਆਪਾਂ।
ਠੀਕ ਹੈ ਜੀ, ਫਿਰ ਸਹੀ ਹੈ।
ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। Okay bye.